Overlap V neck ਬਣਾਉਣ ਵਾਸਤੇ ਕੁਝ ਇਸ ਤਰੀਕੇ ਦੇ ਨਾਲ ਆਪਾਂ ਲੈਸ ਜੁਆਇੰਟ ਕੀਤੀ ਹੈ ਔਰ ਆਪਾਂ ਆਪ ਜੀ ਨੂੰ ਵਿਖਾਉਂਦੇ ਹਾਂ ਕਿਵੇਂ ਕਰਨਾ ਹੈ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਕੁੜਤੀ ਦਾ ਫਰੰਟ ਪਾਰਟ ਲਿਆ ਹੈ, ਠੀਕ ਹੈ ਜੀ। ਇਹਦੀ ਚੈਸਟ ਤੋਂ ਵੀਹ ਇੰਚ ਹੈ, ਠੀਕ ਹੈ ਜੀ। ਔਰ ਇਸ ਤਰੀਕੇ ਨਾਲ ਇਸ ਚੈਸਟ ਵਾਸਤੇ ਆਪਾਂ ਸਾਢੇ ਸੱਤ ਇੰਚ ਦਾ ਸਾਡਾ ਸ਼ੋਲਡਰ ਇਨਫ ਹੈ ਇਹਦੇ ਵਾਸਤੇ, ਠੀਕ ਹੈ। ਔਰ ਸਭ ਤੋਂ ਪਹਿਲਾਂ ਆਪਾਂ ਗਲੇ ਦਾ ਇੱਥੇ ਮੇਜ਼ਰ ਕਰਾਂਗੇ, ਪੌਣੇ ਤਿੰਨ ਯਾਨੀ ਕਿ ਸਾਢੇ ਪੰਜ ਅਸੀਂ ਇਹਨੂੰ ਰੱਖ ਰਹੇ ਹਾਂ, ਠੀਕ ਹੈ ਜੀ, ਬਰੋਡਨੈਸ। ਔਰ ਇਸ ਤਰੀਕੇ ਦੇ ਨਾਲ ਆਪਾਂ ਇੱਕ ਇੰਚ ਉੱਪਰ ਤੋਂ ਵੱਧ ਲੈਣਾ ਹੈ, ਠੀਕ ਹੈ। ਜਿੰਨਾ ਵੀ ਗਲਾ ਰੱਖਣਾ ਤੁਸੀਂ ਓਨਾ, ਔਰ ਇੱਕ ਇੰਚ ਵੱਧ ਅਸੀਂ ਪੱਟੀ ਅਟੈਚ ਕਰਨੀ ਹੈ। ਔਰ ਗਲੇ ਅਸੀਂ ਡੀਪ ਰੱਖ ਰਹੇ ਹਾਂ ਸਾਢੇ ਛੇ। ਔਰ ਇਸ ਤਰੀਕੇ ਨਾਲ ਉਸ ਤੋਂ ਉੱਪਰ ਨੀਚੇ ਨੂੰ ਪਲੈਕਟ ਬਣਾਉਣਾ ਹੈ ਜਿਹੜਾ ਉਹ ਆਪਾਂ ਪੰਜ, ਛੇ, ਸੱਤ, ਤੁਸੀਂ ਕਿੰਨਾ ਵੀ ਆਪਣੇ ਪਸੰਦ ਦੇ ਅਨੁਸਾਰ ਲੈ ਸਕਦੇ ਹੋ, ਠੀਕ ਹੈ। ਔਰ ਇੱਥੋਂ ਨੀਚੇ ਜਿੱਥੋਂ ਪਲੈਕਟ ਬਣਾਉਣਾ ਹੈ ਤਾਂ ਆਪਾਂ ਇੱਕ ਇੰਚ ਤੇ ਇਸ ਤਰੀਕੇ ਨਾਲ ਮਾਰਕ ਕਰ ਲੈਣਾ ਹੈ, ਇੱਕ ਇੰਚ, ਠੀਕ ਹੈ, ਚੌੜਾ, ਠੀਕ ਹੈ। ਉੱਪਰ ਤੋਂ ਜਿੱਥੇ ਆਪਣਾ ਗਲਾ ਅਸੀਂ ਅਟੈਚ ਕੀਤਾ ਸੀ ਔਰ ਉੱਪਰ ਮੀਜ਼ਰ ਕਰਨਾ, ਸਾਢੇ ਛੇ ਤੱਕ ਸਾਡਾ ਗਲਾ ਹੈ ਔਰ ਤੁਸੀਂ ਕਿੰਨਾ ਵੀ ਰੱਖ ਸਕਦੇ ਹੋ। ਔਰ ਇਸ ਤਰੀਕੇ ਦੇ ਨਾਲ ਜਿਹੜਾ ਆਪਾਂ ਇੱਕ ਇੰਚ ਤੇ ਐਕਸਟਰਾ ਵਾਲਾ ਮਾਰਜਨ ਰੱਖ ਕੇ ਆਪਾਂ ਪੱਟੀ ਵਾਲਾ ਲਗਾਇਆ ਸੀ ਨਿਸ਼ਾਨ ਔਰ ਆਪਾਂ ਨੀਚੇ ਇੱਕ ਇੰਚ ਲਗਾਇਆ, ਉਹ ਆਪਾਂ ਇਸ ਤਰੀਕੇ ਨਾਲ ਦੋਨੋਂ ਪੁਆਇੰਟਸ ਨੂੰ ਮਿਲਾ ਕੇ ਇਸ ਤਰੀਕੇ ਨਾਲ ਆਪਾਂ ਡਰਾਅ ਕਰ ਲੈਣਾ, ਠੀਕ ਹੈ। ਇਸ ਤਰੀਕੇ ਨਾਲ ਡਰਾਅ ਕਰ ਲੈਣਾ ਹੈ, ਠੀਕ ਹੈ ਜੀ। ਖੁਦ ਦਿਖਾਈ ਦੇ ਰਿਹਾ ਹੋਵੇਗਾ ਆਪ ਜੀ ਨੂੰ। ਇਸ ਤਰੀਕੇ ਦੇ ਨਾਲ ਫਿਰ ਆਪਾਂ ਇੱਕ ਪੈਰ ਦੇ ਅੱਧੇ ਇੰਚ ਤੋਂ ਘੱਟ ਆਪਾਂ ਇਸ ਤਰੀਕੇ ਦੇ ਨਾਲ ਆਪਾਂ ਇੱਥੇ ਛੱਡਦਿਆਂ ਹੋਇਆਂ ਕੱਪੜੇ ਨੂੰ ਇੱਥੋਂ ਕਟਿੰਗ ਕਰਨੀ ਹੈ, ਠੀਕ ਹੈ ਜੀ। ਆਪਾਂ ਕਟਿੰਗ ਇੱਥੋਂ ਕਰਨੀ ਹੈ, ਠੀਕ ਹੈ। ਆਪਾਂ ਇਹ ਸਿਲਾਈ ਦੇ ਵਿੱਚ ਮਾਰਜਨ ਚਲਾ ਜਾਏਗਾ, ਇਸ ਲਈ ਆਪਾਂ ਥੋੜ੍ਹਾ ਜਿਹਾ ਉਰੇ ਤੋਂ ਕਟਿੰਗ ਕਰਨੀ ਹੈ ਜਿੱਥੇ ਆਪਾਂ ਸਟ੍ਰੇਟ ਲਾਈਨ ਖਿੱਚੀ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ, ਆ ਵੇਖੋ, ਇੰਨਾ ਕੁ ਅਸੀਂ ਕੱਪੜਾ ਸਿਲਾਈ ਦੇ ਵਿੱਚ ਛੱਡ ਰਹੇ ਹਾਂ, ਸਿਲਾਈ ਦੇ ਵਿੱਚ ਅਟੈਚ ਹੋ ਜਾਏਗਾ। ਔਰ ਇਸ ਤਰੀਕੇ ਦੇ ਨਾਲ ਅਸੀਂ ਇੱਥੋਂ ਉਰੇ ਤੋਂ ਹਲਕੀ ਹਲਕੀ ਇਸ ਤਰੀਕੇ ਨਾਲ ਕਟਿੰਗ ਕਰ ਰਹੇ ਹਾਂ, ਠੀਕ ਹੈ ਜੀ। ਔਰ ਵੇਖੋ ਤੁਸੀਂ, ਆਹ ਸਾਡਾ ਵਿੱਚੋਂ ਮਾਰਜਨ ਨਿਕਲ ਚੁੱਕਿਆ ਹੈ ਗਲੇ ਦਾ, ਠੀਕ ਹੈ ਜੀ। ਔਰ ਆਪਾਂ ਇਹ ਬੈਕ ਪਾਰਟ ਨੂੰ ਲੈ ਕੇ ਜਿਹੜਾ ਕਟਿੰਗ ਹੋਇਆ ਵਿੱਚੋਂ ਪੀਸ ਹੈ, ਔਰ ਉਸ ਤੋਂ ਬਾਅਦ ਆਪਾਂ ਬੈਕ ਗਲੇ ਨੂੰ, ਸੋਰੀ, ਬੈਕ ਪਾਰਟ ਨੂੰ ਆਪਾਂ ਵਿਛਾ ਕੇ ਇਸ ਤਰੀਕੇ ਨਾਲ ਜਿੰਨਾ ਚੌੜਾ ਅੱਗੇ ਗਲਾ ਕਟਿੰਗ ਕੀਤਾ ਹੈ ਓਨਾ ਉੱਪਰ ਸ਼ੋਲਡਰ ਤੋਂ ਆਪਾਂ ਇਸ ਤਰੀਕੇ ਨਾਲ ਮੀਜ਼ਰ ਕਰ ਲੈਣਾ ਹੈ ਕਿ ਕਿੰਨਾ ਚੌੜਾ ਹੈ। ਔਰ ਠੀਕ ਹੈ, ਔਰ ਇਸੇ ਤਰੀਕੇ ਦੇ ਨਾਲ ਆਪਾਂ ਨੀਚੇ ਨੂੰ ਆਪਾਂ ਸਿਰਫ ਅੱਧੇ ਇੰਚ ਦੀ ਡਾਊਨ ਕਾਟ ਪਾਵਾਂਗੇ, ਠੀਕ ਹੈ। ਇਸ ਤਰੀਕੇ ਨਾਲ ਸਿਰਫ ਅੱਧੇ ਇੰਚ ਦੀ। ਔਰ ਜਿੱਥੇ ਆਪਾਂ ਚੌੜਾ ਜਿੰਨਾ ਲਿਆ ਹੈ ਉੱਥੇ ਜਾ ਕੇ ਇਹਨੂੰ ਆਪਾਂ ਹਲਕੇ ਹੱਥਾਂ ਦੇ ਨਾਲ ਗੁਲਾਈ ਦੇ ਨਾਲ ਵਿੱਚ ਇਹਨੂੰ, ਠੀਕ ਹੈ, ਇਸ ਤਰੀਕੇ ਨਾਲ ਸ਼ੇਪ ਦੇ ਦੇਣੀ ਹੈ, ਠੀਕ ਹੈ। ਇਹ ਅਸੀਂ ਓਵਰਲੈਪ ਕਾਲਰ ਬਣਾ ਰਹੇ ਹਾਂ, ਉਹਦੇ ਵਾਸਤੇ ਕਟਿੰਗ ਜ਼ਰੂਰੀ ਹੈ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਕਟਿੰਗ ਕਰਕੇ ਔਰ ਆਪਾਂ ਸ਼ੋਲਡਰ ਅਟੈਚ ਕਰ ਚੁੱਕੇ ਹਾਂ, ਠੀਕ ਹੈ ਜੀ।
ਸ਼ੋਲਡਰ ਅਟੈਚ ਕਰਕੇ ਆਖੋ ਕੁਛ ਇਸ ਤਰੀਕੇ ਦੇ ਨਾਲ ਸਾਡਾ ਰੈਡੀ ਹੋਇਆ ਹੈ। ਫਿਰ ਆਪਾਂ ਵਿੱਚ ਡਬਲ ਫੋਲਡ ਕਰਕੇ ਔਰ ਇੱਕ ਇੰਚ ਨੀਚੇ ਨੂੰ ਛੱਡ ਕੇ ਆਪਾਂ ਇਸ ਤਰੀਕੇ ਦੇ ਨਾਲ ਆਪਾਂ ਸਾਰੇ ਗੁਲਾਈ ਦੇ ਵਿੱਚ ਆਪਾਂ ਆਪਣੇ ਨੈਕ ਨੂੰ ਮੀਜ਼ਰ ਕਰਨਾ, ਠੀਕ ਹੈ। ਅਠਾਰਾਂ ਇੰਚ ਦੀਆਂ ਆਪਾਂ ਪੱਟੀਆਂ ਤਿਆਰ ਕਰਨੀਆਂ, ਆਪਾਂ ਵੀਹ ਜਾਂ ਉੱਨੀ ਜਾਂ ਵੀਹ ਰੱਖਾਂਗੇ ਕਿਉਂਕਿ ਆਪਾਂ ਇਹ ਥੱਲੇ ਨੀਚੇ ਨੂੰ ਆਪਾਂ ਵਧਾ ਕੇ ਰੱਖਣੀਆਂ ਹਨ, ਠੀਕ ਹੈ। ਇਸ ਤਰੀਕੇ ਨਾਲ ਅਸੀਂ ਸਾਢੇ ਤਿੰਨ ਇੰਚ ਦੀ ਇਹ ਪੱਟੀ ਲਈ ਹੋਈ ਹੈ ਔਰ ਇਸ ਤਰੀਕੇ ਨਾਲ ਆਪਾਂ ਇਹਨੂੰ ਪ੍ਰੈਸ ਕਰਕੇ ਡਬਲ ਫੋਲਡ ਦੇ ਵਿੱਚ ਕੀਤਾ ਹੋਇਆ ਹੈ। ਔਰ ਇਸ ਤਰੀਕੇ ਨਾਲ ਆਪਾਂ ਇੱਕ ਇੰਚ ਤੇ ਆਪਾਂ ਮਾਰਕ ਕਰਕੇ ਔਰ ਇਹਦੇ ਉੱਪਰ ਆਪਾਂ ਆ ਲੈਸ ਅਟੈਚ ਕੀਤੀ ਹੈ ਜੋ ਕਿ ਸਾਡੀ ਫੈਬਰਿਕ ਦੇ ਨਾਲ ਮੈਚ ਕਰ ਰਹੀ ਹੈ, ਠੀਕ ਹੈ। ਇਸ ਤਰੀਕੇ ਨਾਲ ਫਿਰ ਆਪਾਂ ਇੱਥੇ ਸਟਿਚਸ ਲਗਾਉਣੀ ਸਟਾਰਟ ਕਰਾਂਗੇ, ਠੀਕ ਹੈ। ਇੱਥੋਂ ਸਾਡਾ ਬੰਦ ਵਾਲੀ ਸਾਈਡ ਨਹੀਂ ਤੇ ਨਹੀਂ, ਜਿੱਥੇ ਖੁੱਲੀ ਸਾਈਡ ਹੈ ਉਸ ਸਾਈਡ ਆਪਾਂ ਬੰਦ ਵਾਲੀ ਸਾਈਡ ਨੂੰ ਲੈਸ ਦਾ ਮੂੰਹ ਕਰਕੇ ਇਸ ਤਰੀਕੇ ਦੇ ਨਾਲ ਫਿਰ ਆਪਾਂ ਸਟਿਚ ਲਗਾਉਣੀ ਸਟਾਰਟ ਕਰਾਂਗੇ ਔਰ ਸਾਰੀ ਇਹ ਪੱਟੀ ਨੂੰ ਸਟਿਚ ਦੇ ਨਾਲ ਕੰਪਲੀਟ ਕਰਾਂਗੇ, ਠੀਕ ਹੈ। ਆਪਾਂ ਲੈਸ ਅਟੈਚ ਕਰ ਚੁੱਕੇ ਹਾਂ, ਵੇਖੋ ਸਾਰੀ ਲੈਸ ਅਟੈਚ ਹੋ ਚੁੱਕੀ ਹੈ ਔਰ ਠੀਕ ਹੈ ਜੀ। ਇਸ ਤਰੀਕੇ ਨਾਲ ਫਿਰ ਆਪਾਂ ਗਲੇ ਨੂੰ, ਠੀਕ ਹੈ, ਵੇਖ ਕੇ ਨੀਚੇ ਉੱਪਰ ਆਪਾਂ ਪੱਟੀ ਨੂੰ ਨੀਚੇ ਨੂੰ ਰੱਖਣਾ ਹੈ, ਜਿਹਦਾ ਲੈਸ ਸਾਈਡ ਹੈ, ਗਲਾ ਸਾਡਾ ਸਿੱਧਾ ਹੈ ਕੁੜਤੀ ਦਾ, ਠੀਕ ਹੈ। ਇਸ ਤਰੀਕੇ ਨਾਲ ਆ ਲੈਸ ਹੈ, ਵੇਖੋ ਜੀ, ਜਿੱਥੇ ਆਪਾਂ ਸਟਿਚ ਲਗਾਈ ਹੈ ਬਿਲਕੁਲ ਉੱਥੇ ਰੱਖਦਿਆਂ ਹੋਇਆਂ ਜਿੰਨਾ ਮਾਰਜਨ ਅਸੀਂ ਸਟਿਚਿੰਗ ਵਾਸਤੇ ਛੱਡਿਆ ਸੀ ਨੈਕ ਦਾ, ਆਪਾਂ ਉੱਥੇ ਹੀ ਇਸ ਤਰੀਕੇ ਨਾਲ ਅੱਧੇ ਇੰਚ ਤੋਂ ਜਿੱਥੇ ਆਪਾਂ ਕਟਿੰਗ ਕੀਤੀ ਹੈ ਪਿੱਛੇ ਅੱਧੇ ਇੰਚ ਤੋਂ ਆਪਾਂ ਇੱਕ ਸਿਲਾਈ ਲਗਾ ਕੇ ਸਟਾਰਟ ਕਰਨੀ ਹੈ। ਔਰ ਇਸ ਤਰੀਕੇ ਨਾਲ ਬਹੁਤ ਹੀ ਈਜ਼ੀ ਹੈ, ਇਹ ਬਿਗਨਰਸ ਵੀ ਲਗਾ ਸਕਦੇ ਨੇ, ਠੀਕ ਹੈ, ਬਹੁਤ ਹੀ ਜ਼ਿਆਦਾ ਈਜ਼ੀ ਹੈ। ਔਰ ਇਸ ਤਰੀਕੇ ਨਾਲ ਆਪ ਜੀ ਵੀ ਬਣਾ ਸਕਦੇ ਹੋ ਬਿਨਾਂ ਕਿਸੇ ਬੁਕਰਮ ਤੋਂ, ਬਿਨਾਂ ਕਿਸੇ ਫਿਊਜ਼ਿੰਗ ਪੇਪਰ ਤੋਂ। ਇਸ ਤਰੀਕੇ ਨਾਲ ਬਹੁਤ ਈਜ਼ੀ ਹੈ ਔਰ ਟਰਨ ਵੀ ਬਹੁਤ ਵਧੀਆ ਹੋ ਜਾਂਦਾ ਹੈ ਔਰ ਬਿਲਕੁਲ ਵੀ ਵਾਲ ਨਹੀਂ ਆਉਂਦੇ। ਔਰ ਇਸ ਤਰੀਕੇ ਦੇ ਨਾਲ ਆਪਾਂ ਸਾਰੀ ਸਟਿਚ ਕੰਪਲੀਟ ਕਰ ਲੈਣੀ। ਔਰ ਯਾਦ ਰਹੇ, ਜਿਹੜੀ ਸ਼ੋਲਡਰਸ ਦੀ ਲਾਈਨ ਹੈ ਆਪਾਂ ਜਿਹੜੀ ਅਟੈਚ ਕਰਦੇ ਹਾਂ, ਉਹਨਾਂ ਨੂੰ ਹਮੇਸ਼ਾ ਬੈਕ ਸਾਈਡ ਨੂੰ ਹੀ ਟਰਨ ਕਰਨਾ ਹੈ। ਔਰ ਇਸ ਤਰੀਕੇ ਦੇ ਨਾਲ ਫਿਰ ਆਪਾਂ, ਠੀਕ ਹੈ, ਵੇਖੋ ਇਸ ਤਰੀਕੇ ਦੇ ਨਾਲ ਸਾਡੀ ਦੋਨੋਂ ਸਟਿਚਸ ਨੂੰ ਬੈਕ ਨੂੰ ਹੀ ਕਰਨਾ ਹੈ ਜਿਹੜੀ ਸ਼ੋਲਡਰਸ ਦੀ, ਔਰ ਬੈਕ ਨੂੰ ਟਰਨ ਕਰਕੇ ਆਪਾਂ ਇਸ ਤਰੀਕੇ ਨਾਲ ਇੱਥੋਂ ਥੋੜ੍ਹਾ ਜਿਹਾ ਧਿਆਨ ਦੇ ਕੇ, ਕਿਉਂਕਿ ਇੱਥੇ ਕਰਵ ਹੁੰਦਾ ਹੈ, ਇਸ ਤਰੀਕੇ ਨਾਲ ਢਿੱਲੇ ਹੱਥਾਂ ਦੇ ਨਾਲ ਆਪਾਂ ਇਹਨੂੰ ਸਟਿਚ ਲਗਾਵਾਂਗੇ, ਠੀਕ ਹੈ। ਔਰ ਰਿਕੁਐਸਟ ਹੈ ਜੀ, ਜਿਹੜੇ ਮੇਰੇ ਚੈਨਲ ਤੇ ਵੀਰ ਭੈਣ ਨਵੇਂ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਚੰਗੀ ਲੱਗੀ ਤੇ ਸ਼ੇਅਰ ਵੀ ਕਰਨਾ ਔਰ ਲਾਈਕ ਕਮੈਂਟ ਪਲੀਜ਼ ਜ਼ਰੂਰ ਕਰਿਆ ਕਰੋ। ਔਰ ਇਹ ਵੀ ਦੱਸਣਾ ਕਿ ਆਪ ਜੀ ਕਿੱਥੋਂ ਹੋ ਔਰ ਕਿੱਥੋਂ ਸਾਡੀ ਵੀਡੀਓ ਵੇਖ ਪਾ ਰਹੇ ਹੋ, ਠੀਕ ਹੈ, ਔਰ ਤੁਹਾਨੂੰ ਵੀਡੀਓ ਸਾਡੀ ਪਸੰਦ ਆ ਰਹੀ ਹੈ ਜਾਂ ਨਹੀਂ, ਠੀਕ ਹੈ ਜੀ, ਜ਼ਰੂਰ ਆਪਣਾ ਕਮੈਂਟ ਦੇਣਾ, ਠੀਕ ਹੈ ਜੀ। ਔਰ ਸਾਡੀ ਵੇਖੋ ਸਟਿਚ ਲਗਾ ਕੇ ਅਸੀਂ ਕੰਪਲੀਟ ਕਰ ਲਿਆ ਹੈ। ਔਰ ਬਿਲਕੁਲ ਉਸੇ ਤਰੀਕੇ ਦੇ ਨਾਲ ਆਪਾਂ ਕੀ ਕਰਨਾ ਹੈ, ਜਿੱਥੇ ਆਪਾਂ ਹੁਣ ਸਟਿਚ ਨੂੰ ਬੰਦ ਕਰਨਾ ਹੈ ਬਿਲਕੁਲ ਅੱਧੇ ਇੰਚ ਤੇ ਜਿਵੇਂ ਆਪਾਂ ਸਟਾਰਟਿੰਗ ਕੀਤੀ ਸੀ, ਔਰ ਅੱਧੇ ਇੰਚ ਤੇ ਹੀ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਡਬਲ ਸਟਿਚ ਲਗਾ ਕੇ ਇਹਨੂੰ ਸਿਲਾਈ ਨੂੰ ਅਲੱਗ ਕਰ ਦੇਣਾ, ਠੀਕ ਹੈ ਜੀ।
ਔਰ ਜਿਹੜਾ ਐਕਸਟਰਾ ਵਾਲਾ ਸਾਡਾ ਪਲੈਕਟ ਦਾ ਉਹ ਹਿੱਸਾ ਬਚਿਆ ਹੈ, ਆਪਾਂ ਉਹਨੂੰ ਕਟਿੰਗ ਕਰ ਲਾਂਗੇ, ਠੀਕ ਹੈ। ਔਰ ਕਟਿੰਗ ਕਰਨ ਤੋਂ ਬਾਅਦ, ਠੀਕ ਹੈ ਜੀ, ਆਪਾਂ ਇਸ ਤਰੀਕੇ ਨਾਲ ਜਿਹੜੇ ਆ ਸਾਡੇ ਪੁਆਇੰਟਸ ਨੇ, ਕੋਰਨਰ ਨੇ, ਆਪਾਂ ਇਸ ਤਰੀਕੇ ਨਾਲ ਇੱਥੇ ਮਾਰਕ ਕਰ ਲੈਣਾ ਹੈ ਕੁਛ ਤਿਰਛੇ ਸਾਈਡ ਨਾਲ, ਜਿਵੇਂ ਤੁਸੀਂ ਵੇਖ ਪਾ ਰਹੇ ਹੋ, ਠੀਕ ਹੈ। ਔਰ ਆਪਾਂ ਛੋਟੇ ਛੋਟੇ ਕਟਸ ਲਗਾਉਣੇ ਨੇ, ਠੀਕ ਹੈ ਜੀ। ਅਸੀਂ ਕਟਸ ਲਗਾ ਚੁੱਕੇ ਹਾਂ, ਵੇਖੋ ਇਸ ਤਰੀਕੇ ਦੇ ਨਾਲ। ਔਰ ਫਿਰ ਆਪਾਂ ਇਸ ਪਲੈਕਟ ਨੂੰ ਆਪਾਂ ਸਿੱਧੀ ਸਾਈਡ ਨੂੰ ਟਰਨ ਕਰਾਂਗੇ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਤੁਸੀਂ ਫੜ ਕੇ ਔਰ ਇੱਥੇ ਸਟਿਚ ਵੀ ਲਗਾ ਸਕਦੇ ਹੋ, ਠੀਕ ਹੈ ਜੀ। ਔਰ ਇਸ ਤਰੀਕੇ ਦੇ ਨਾਲ ਵੇਖੋ ਸਾਡਾ ਉਲਟੀ ਸਾਈਡ ਹੈ, ਇਹ ਇਸ ਤਰੀਕੇ ਦੇ ਨਾਲ ਅੰਦਰ ਨੂੰ ਟਰਨ ਹੋ ਗਿਆ। ਬਹੁਤ ਹੀ ਈਜ਼ੀ ਔਰ ਬਹੁਤ ਹੀ ਅੱਛੀ ਫਿਨਿਸ਼ਿੰਗ ਆਉਂਦੀ ਹੈ। ਜਿਹੜੇ ਆਪਾਂ ਕਟਸ ਲਗਾਏ ਨੇ ਉਹਦੇ ਨਾਲ ਨੀਚੇ ਤੋਂ ਜਿਹੜਾ ਕੱਪੜਾ ਹੈ ਅੰਦਰ ਨੂੰ ਫੋਲਡ ਹੋਣ ਵਾਸਤੇ, ਠੀਕ ਹੈ ਜੀ, ਵੇਖੋ ਬਿਲਕੁਲ ਵੀ ਪ੍ਰੋਬਲਮ ਨਹੀਂ ਆਉਂਦੀ, ਬਹੁਤ ਹੀ ਈਜ਼ੀ ਇਹ ਬਣ ਜਾਂਦਾ ਹੈ, ਠੀਕ ਹੈ। ਔਰ ਇਸ ਤਰੀਕੇ ਨਾਲ ਨੀਚੋਂ ਤੁਸੀਂ ਪਕੜ ਕੇ ਇਸ ਤਰੀਕੇ ਨਾਲ ਆਪਾਂ ਇੱਥੇ ਸਟਿਚ ਲਗਾ ਕੇ ਇਹਨੂੰ ਸਿਕਿਉਰ ਕਰ ਲੈਣਾ, ਠੀਕ ਹੈ, ਪਲੈਕਟ ਨੂੰ, ਠੀਕ ਹੈ ਜੀ। ਇਸ ਤਰੀਕੇ ਨਾਲ ਸਟਿਚ ਲਗਾਉਣ ਤੋਂ ਬਾਅਦ ਫਿਰ ਆਪਾਂ ਉੱਪਰ ਜਿਹਦੀ ਟੌਪ ਸਟਿਚ ਹੈ ਇਹਦੀ ਫਿਨਿਸ਼ਿੰਗ ਲਈ ਉਹ ਜ਼ਰੂਰ ਲਗਾਵਾਂਗੇ, ਠੀਕ ਹੈ। ਆਪਾਂ ਪੱਟੀ ਤੇ ਉਹ ਲੈਸ ਤੇ ਨਹੀਂ ਲਗਾਣੀ, ਆਪਾਂ ਆਪਣੇ ਫੈਬਰਿਕ ਤੇ ਲਗਾ ਰਹੇ ਹਾਂ, ਠੀਕ ਹੈ ਜੀ। ਇਸ ਤਰੀਕੇ ਨਾਲ ਬਿਲਕੁਲ ਗੋਲਾਈ ਦੇ ਵਿੱਚ ਆਪਾਂ ਸਟਿਚ ਲਗਾ ਕੇ ਇਹਨੂੰ ਕੰਪਲੀਟ ਕਰ ਰਹੇ ਹਾਂ, ਠੀਕ ਹੈ। ਔਰ ਸਾਡਾ ਨੈਕ ਬਣ ਕੇ ਰੈਡੀ ਹੋ ਚੁੱਕਿਆ ਹੈ। ਔਰ ਜਿਹਦੇ ਇਹਦੇ ਵਿੱਚ ਫਿਰ ਆਪਾਂ ਜਿਹੜਾ ਐਕਸਟਰਾ ਵਾਲਾ ਨੀਚੇ ਡੀਪ ਹੈ ਉਹ ਆਪਾਂ ਫਿਲ ਕਰ ਲੈਣਾ, ਠੀਕ ਹੈ। ਆਪਾਂ ਸ਼ੋਲਡਰ ਤੋਂ ਇਸ ਤਰੀਕੇ ਜਿੰਨਾ ਵੀ ਤੁਸੀਂ ਗਲਾ ਰੱਖਣਾ ਚਾਹੁੰਦੇ ਹੋ, ਅਸੀਂ ਸਾਢੇ ਛੇ ਲੈ ਰਹੇ ਹਾਂ, ਇਹਦਾ ਡੀਪ ਗਲਾ ਇੰਨਾ ਰੱਖ ਰਹੇ ਹਾਂ। ਔਰ ਦੂਸਰੀ ਸਾਈਡ ਤੋਂ ਇਸ ਤਰੀਕੇ ਨਾਲ ਆਪਾਂ ਸ਼ੋਲਡਰਸ ਵਾਲੀ ਲਾਈਨ ਨੂੰ ਇਸ ਤਰੀਕੇ ਨਾਲ ਸਟਿਚਸ ਨੂੰ ਆਪਸ 'ਚ ਮਿਲਾਉਂਦਿਆਂ ਹੋਇਆਂ ਆਪਾਂ ਸੈਂਟਰ ਕਰ ਲੈਣਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਜਿੱਥੇ ਤੁਸੀਂ ਰੱਖਣਾ ਹੈ ਤੇ ਸਾਢੇ ਛੇ 'ਤੇ ਆਪਾਂ ਇੱਕ ਹੋਰ ਨਿਸ਼ਾਨ ਲਗਾ ਦਿੱਤਾ ਹੈ। ਫਿਰ ਆਪਾਂ ਇਸ ਤਰੀਕੇ ਨਾਲ ਨੀਚੇ ਮੇਜ਼ਰ ਕਰਨਾ ਹੈ ਕਿ ਆਪਾਂ ਨੀਚੇ ਪੱਟੀ ਕਿੰਨੀ ਤਿਆਰ ਕਰਨੀ ਹੈ, ਠੀਕ ਹੈ। ਸਾਢੇ ਛੇ ਸੱਤ ਦੇ ਕਰੀਬ ਆਪਾਂ ਨੀਚੇ ਵਾਲੀ ਜਿਹੜੀ ਪੱਟੀ ਦੇ ਅੰਦਰ ਐਕਸਟਰਾ ਕੱਪੜਾ ਰੱਖ ਕੇ ਆਪਾਂ ਇਹਨੂੰ ਫਿਲ ਕਰਨਾ ਹੈ, ਠੀਕ ਹੈ, ਕੁਛ ਇਸ ਤਰੀਕੇ ਨਾਲ, ਠੀਕ ਹੈ। ਸੱਤ ਇੰਚਸ ਆਪਾਂ ਉੱਪਰੋਂ ਡਬਲ ਫੋਲਡ ਲੈਣਾ ਹੈ, ਉੱਪਰ ਨੀਚੇ ਤੋਂ ਖੁੱਲ੍ਹਾ ਕੱਪੜਾ, ਠੀਕ ਹੈ। ਇਸ ਤਰੀਕੇ ਦੇ ਨਾਲ ਫਿਰ ਆਪਾਂ ਵਿੱਚ ਰੱਖ ਕੇ ਨੀਚੇ ਨੂੰ ਆਪਾਂ ਉੱਪਰ ਦੀ ਸਿਲਾਈ ਲਗਾਵਾਂਗੇ, ਠੀਕ ਹੈ। ਬਿਲਕੁਲ ਤੁਸੀਂ ਪਿਨ ਅਪ ਵੀ ਕਰ ਸਕਦੇ ਹੋ ਅਗਰ, ਠੀਕ ਹੈ, ਅਗਰ ਨਹੀਂ ਇਸ ਤਰ੍ਹਾਂ ਲਗਾਇਆ ਜਾਂਦਾ, ਠੀਕ ਹੈ। ਪਹਿਲਾਂ ਸਿਕਿਉਰ ਕਰ ਲੈਣਾ ਪਿਨ ਲਗਾ ਕੇ ਇਸ ਤਰੀਕੇ ਦੇ ਨਾਲ। ਫਿਰ ਆਪਾਂ ਵਾਪਸ ਉਸੇ ਜਿੱਥੇ ਸਟਿਚ ਲਗਾਈ ਸੀ ਪਹਿਲੀ ਵਾਲੀ, ਆਪਾਂ ਬਿਲਕੁਲ ਉਹਦੇ ਉੱਪਰ ਹੀ ਸਟਿਚਸ ਲਗਾ ਰਹੇ ਹਾਂ, ਠੀਕ ਹੈ। ਇਸ ਤਰੀਕੇ ਨਾਲ ਸਟਿਚ ਲਗਾ ਲੈਣੀ ਹੈ, ਠੀਕ ਹੈ, ਬਿਲਕੁਲ ਉਸੇ ਤਰੀਕੇ ਨਾਲ ਉੱਪਰ ਰੱਖ ਕੇ, ਠੀਕ ਹੈ ਜੀ।
ਔਰ ਨਵਾਂ ਕੁਝ ਸਿੱਖਣ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਔਰ ਇਸ ਤਰੀਕੇ ਦੇ ਨਾਲ ਆਪਾਂ ਉੱਪਰ ਇਹਦੇ ਜਿਹੜਾ ਆਪਾਂ ਪਾਰਟ ਬਣਾਇਆ ਸੀ ਫਿਲ ਕਰਨ ਵਾਸਤੇ, ਆਪਾਂ ਉਹਦੇ ਉੱਪਰ ਲੈਸ ਅਟੈਚ ਕਰ ਚੁੱਕੇ ਹਾਂ। ਔਰ ਤੁਸੀਂ ਚਾਹੋ ਜਿਹੜਾ ਵਿੱਚ ਗੈਪ ਦਿਖਾਈ ਦੇ ਰਿਹਾ ਹੈ, ਤੁਸੀਂ ਇਹਦੇ ਵਿੱਚ ਚਾਹੋ ਤੇ ਤੁਸੀਂ ਬਟਨ ਵੀ ਅਟੈਚ ਕਰ ਸਕਦੇ ਹੋ। ਠੀਕ ਹੈ ਜੀ। ਔਰ ਇਸ ਤਰੀਕੇ ਨਾਲ ਸਾਡਾ ਪਲੈਕਟ ਬਣ ਕੇ ਵੇਖੋ ਰੈਡੀ ਹੋ ਗਿਆ ਹੈ। ਠੀਕ ਹੈ ਜੀ। ਔਰ ਇਸ ਤਰੀਕੇ ਨਾਲ ਜੋ ਨੀਚੇ ਆਪ ਜੀ ਨੂੰ ਦਿਖਾਈ ਦੇ ਰਿਹਾ, ਥੋੜਾ ਖਾਲੀ ਖਾਲੀ ਸਾ ਲੱਗ ਰਿਹਾ ਹੈ। ਠੀਕ ਹੈ ਜੀ। ਔਰ ਇਸ ਤਰੀਕੇ ਦੇ ਨਾਲ ਅਸੀਂ ਨੀਚੇ ਵੀ ਲੈਸ ਅਟੈਚ ਕਰਕੇ ਇਹਨੂੰ ਆਪਾਂ ਔਰ ਵੀ ਵਧੀਆ ਲੁੱਕ ਦੇ ਦਿੱਤਾ ਹੈ ਔਰ ਸਾਡਾ ਗਲਾ ਬਣ ਕੇ ਰੈਡੀ ਹੋ ਚੁੱਕਿਆ ਹੈ। ਆਪਾਂ ਆਪ ਜੀ ਨੂੰ ਬਾਹਾਂ ਅਟੈਚ ਕਰਕੇ ਫਿਰ ਆਪਾਂ ਆਪ ਜੀ ਨੂੰ ਇਹਦੀ ਫਾਈਨਲ ਲੁੱਕ ਜ਼ਰੂਰ ਵਿਖਾਵਾਂਗੇ। ਠੀਕ ਹੈ ਜੀ। ਆਹ ਵੇਖੋ ਇਹਦੀ ਫਾਈਨਲ ਲੁੱਕ, ਕਿੰਨਾ ਪਿਆਰਾ ਗਲਾ ਬਣ ਕੇ ਰੈਡੀ ਹੋਇਆ ਹੈ। ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਸੈਂਟਰ ਦੇ ਵਿੱਚ ਲੈਸ ਅਟੈਚ ਕੀਤੀ ਸੀ ਔਰ ਆ ਨੀਚੇ ਖਾਲੀ ਸੀ, ਆਪਾਂ ਇਹਨੂੰ ਵੀ ਫਿਲ ਕਰ ਦਿੱਤਾ ਹੈ। ਅਗਰ ਤੁਸੀਂ ਚਾਹੋ ਵਿੱਚ ਬਟਨ ਅਟੈਚ ਕਰਕੇ ਇਹਨੂੰ ਹੋਰ ਵੀ ਜ਼ਿਆਦਾ ਸੋਹਣਾ ਬਣਾ ਸਕਦੇ ਹੋ।